ਆਖਰੀ ਮੇਰੇ ਮਿੱਤਰੋ, ਹੁਣ ਜਿਹੜਾ ਮੈਚ ਦੀ ਸ਼ੁਰੂਆਤ ਹੋਣ ਲੱਗੀ ਹੈ, ਪਹਿਲੀ ਰੇਡ ਖਰਾਦੀ ਦੀ। ਚਾਰ ਜਾਫੀ ਧਿਆਨ ਬਾਣ ਵਾਲੀ ਟੀਮ ਸੜਕ ਵਾਲੀ ਸਾਈਡ। ਕੰਨੀ ਤੇ ਕਹਿੰਦੇ ਅਨਮੋਲ ਦਾ ਕਹਿੰਦੇ ਮਲੋਟ ਪਿੰਡ ਹੈ, ਪਰ ਇਹ ਮਲੋਟ ਸ਼ਹਿਰ ਦੇ ਵਿੱਚ ਰਹਿੰਦਾ। ਮਲੋਟ ਸ਼ਹਿਰ ਵਾਲਾ ਕਹਿੰਦੇ ਕੰਨੀ ਤੇ ਅਨਮੋਲ ਲੱਗਿਆ ਹੋਇਆ ਆ ਹੀ ਅਨਮੋਲ।
ਆਓ ਏ ਆਓ ਇਸ ਵੇਲੇ ਇਹ ਹੈ ਨੌਜਵਾਨ ਖਰਾਦੀ ਜੀਤੇ ਵਾਲਾ। ਇੱਕ ਦੋਨਾਂ ਟੀਮਾਂ ਨੂੰ ਬੇਨਤੀ ਆ ਵੀ ਗੁੱਸੇ ਚ ਆ ਕੇ ਸੱਟ ਮਾਰਨ ਦੀ ਕੋਸ਼ਿਸ਼ ਨਾ ਕਰੋ। ਕਈ ਵਾਰੀ ਇਹ ਹੁੰਦਾ ਹੈ ਵੀ ਆਪਾਂ ਗੁੱਸੇ ਗਿੱਲੇ ਮੈਚ ਜਦੋਂ ਦੁਬਾਰਾ ਲੱਗ ਜੇ, ਕਿਸੇ ਪਲੇਅਰ ਦੇ ਸੱਟ ਲੱਗ ਜੇ ਔਰ ਨੁਕਸਾਨ ਨਾ ਹੋਵੇ। ਮੈਂ ਬੇਨਤੀ ਕਰਦਾ, ਜਿੱਤਾਂ ਹਾਰਾਂ ਹੁੰਦੀਆਂ ਰਹਿਣਗੀਆਂ, ਹਰ ਰੋਜ਼ ਆਪਾਂ ਖੇਡਣਾ ਹੈ, ਪਰ ਪਿਆਰ ਸੁਭਾਗ ਦੇ ਨਾਲ ਇਹ ਕਬੱਡੀ ਖੇਡਣੀ ਹੈ। ਆਓ ਜੀਤੇ ਵਾਲਾ ਇਸ ਵੇਲੇ ਨੌਜਵਾਨ ਦੀਪੂ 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 ਦੀਪੂ, ਪਰ ਨੰਬਰ ਧਾਵੀ ਦਾ। ਅੱਧੇ ਦਾ ਫਰਕ ਹੈ, ਡੇਢ ਤੇ ਇੱਕ ਇੱਕ ਕਹਿੰਦੇ ਇਸ ਵੇਲੇ ਨੰਬਰ ਦੋਨਾਂ ਟੀਮਾਂ ਦਾ ਹੈ, ਪਰ ਅੱਧਾ ਚੰਦਰਾ ਕਹਿੰਦੇ ਕੂਹਣੀ ਦੇ ਫੋੜੇ ਵਰਗਾ ਹੁੰਦਾ ਹੈ। ਜਿਹੜੀ ਟੀਮ ਅੱਧੇ ਤੇ ਹਰ ਜੇ, ਬਾਹਲਾ ਦੁੱਖ ਲੱਗਦਾ ਹੈ, ਬਾਹਲਾ ਦੁੱਖ ਲੱਗਦਾ ਹੈ। ਲੈ ਵੀ ਜਸ਼ਨ ਖਰਾਦੀ ਆ ਗਿਆ।
ਉਹ ਖਰਾਦੀ ਆ ਗਿਆ, ਖਰਾਦੀ ਆ ਗਿਆ। ਪੈਂਦੀ ਹੋਈ ਰੇਡ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਲੈ ਵੀ ਅਨਮੋਲ, ਮਲੋਟ ਸ਼ਹਿਰ ਵਾਲਿਆ, ਜੱਫੇ ਲਾਉਣੇ ਪੈਣੇ ਆ, ਪਰ ਖਰਾਦੀ ਵੀ ਕਹਿੰਦੇ ਹਵਾ ਨੂੰ ਗੰਢਾ ਦਿੰਦਾ ਤੁਰਿਆ ਆਉਂਦਾ, ਵਾਟਾ ਕੱਢਦਾ ਤੁਰਿਆ ਆਉਂਦਾ। ਆਹ ਮੁੰਡਾ ਕਹਿੰਦੇ ਮਹਿਮੇ ਵਾਲਾ ਲੱਭੀ ਮੇਰੇ ਮਿੱਤਰੋ, ਰੇਡ ਪੈਣ ਲਈ ਤਿਆਰ ਬਰ ਤਿਆਰ ਆ। ਇੱਕ ਨਹੀਂ ਤੇ ਤੋਤਾ, ਪੈਂਦੀ ਹੋਈ ਰੇਡ, ਮੁੰਡਾ ਕਹਿੰਦੇ ਉਹ ਖਰਾਦੀ ਵਾਲਾ।
ਸਾਹਮਣੇ ਵਾਹ ਓਏ ਲੱਭੀ, ਵਾਹ ਓਏ ਲੱਭੀ। ਆਹ ਆਉਂਦਾ ਨੌਜਵਾਨ ਕਹਿੰਦੇ ਚਲਾ ਚਲਾ ਮਾਰਦਾ ਹੁੰਦਾ। ਆਹ ਦੇਖ ਰਹੇ ਆ ਮੇਰੇ ਵੀਰੋ, ਜਿਵੇਂ ਗਰਮੀ ਤੋਂ ਅੱਕਿਆ ਅਗਲਾ ਲੋਈ ਚਲਾ ਕੇ ਮਾਰਦਾ। ਆਹ ਦੇਖ ਰਹੇ ਆ, ਅਗਲੀ ਰੇਡ ਖਰਾਦੀ ਜੀਤੇ ਵਾਲਾ ਕਿ ਪੱਪੂ ਪੰਜਾ ਤੋਂ ਤੋਂ ਲੱਗਦਾ ਕਿਹੜਾ ਰੇਡ ਬਰਾਬਰ ਕੱਢਦਾ ਹੈ। ਮੁੱਲ ਪੈਂਦੇ ਯਾਰ ਖੁਰਾਕਾਂ ਖਾਧੀਆਂ ਦੇ। ਆ ਕਬੱਡੀ ਕਬੱਡੀ ਕਰਦੇ ਦੇਖੋ।
ਇਹ ਪੁੱਤ ਪੰਜਾਬੀਆਂ ਦੇ, ਆ ਕਬੱਡੀ ਕਬੱਡੀ ਕਰਦੇ ਦੇਖੋ ਪੁੱਤ ਪੰਜਾਬੀਆਂ ਦੇ। ਲਓ ਖਰਾਦੀ ਮੇਰੇ ਮਿੱਤਰੋ, ਜੀਤੇ ਵਾਲਾ ਤਕੜੇ ਨੰਬਰ ਦੇ ਵਾਧੇ ਕਰ ਗਿਆ। ਮੂੰਹ ਸਪਰੇ ਪਾਉਣ ਦੀ ਕਰਦੇ ਵੀ ਗਰਾਊਂਡ ਦੇ ਉੱਤੇ, ਮੂੰਹ ਸਪਰੇ ਪਾਉਣ ਦੀ ਕਰਦੇ ਹੈ। ਲਓ ਮੁੰਡਾ ਕਹਿੰਦੇ ਜਾਣ ਵਾਲੇ ਪਿੰਡ ਦਾ, ਅਗਲੀ ਰੇਡ ਪਾਉਣ ਲਈ ਤਿਆਰ ਬਰ ਤਿਆਰ। ਤਿੰਨ ਜਾਫੀ ਤੋਤਾ ਤਿਆਰ, ਨਾਲ ਮੁੰਡੇ ਦਾ ਕਹਿੰਦੇ ਪਥਰਾਲਾ ਪਿੰਡ ਗਗਨ ਤਿਆਰ। ਪੈਂਦੀ ਰੇਡ ਆਹੀ ਪਥਰਾਲੇ ਵਾਲਾ, ਆਹੀ ਪਥਰਾਲੇ ਵਾਲਾ, ਪਰ ਮੁੰਡੇ ਵਾਣ ਵਾਲੇ ਵਾਲੇ।
ਉਹ ਨੰਬਰ ਰੇਡਰ ਦਾ ਹੁਣ ਤੱਕ ਨਾ ਉਧਰ ਜੱਫਾ ਨਾ ਉਧਰ ਜੱਫਾ, ਫਰਕ ਅੱਧੇ ਦਾ। ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਸਿਰੇ ਦਾ ਮੈਚ ਹੈ, ਟੌਪ ਦੀ ਟੱਕਰ ਹੈ ਕਿ ਜੰਗ ਜਿੱਤਣ ਦੇ ਵਾਸਤੇ ਜਿਹੜਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਉਹ ਜਿਹੜਾ ਪਹਿਲਾ ਕਰਦੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਪਹਿਲਾ ਕਰਦੇ
ਜਿਹੜਾ ਪਹਿਲਾ ਕਰਦੇ ਵਾਰ। ਪੈਂਦੀ ਸੀ ਰੇਡ ਅਨਮੋਲ, ਅਨਮੋਲ ਤੇ ਖਰਾਦੀ, ਅਨਮੋਲ ਤੇ ਖਰਾਦੀ, ਖੜਕਾ ਦੜਕਾ ਹੋ ਰਿਹਾ ਮੇਰੇ ਮਿੱਤਰੋ।
ਆਓ ਅਨਮੋਲ ਤੇ ਖਰਾਦੀ, ਅਨਮੋਲ ਤੇ ਖਰਾਦੀ, ਅੱਜ ਕੌਣ ਮੋੜੂ ਭਾਜੀ, ਕੌਣ ਮੋੜੂ ਭਾਜੀ? ਕਹਿੰਦੇ ਅਨਮੋਲ ਤੇ ਖਰਾਦੀ ਮਹਿਮੇ ਸਰਜੇ ਦੇ ਵਿੱਚ ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਇੱਕ ਰੇਡਰ ਕੱਲਾ, ਇੱਕ ਬਦਲਵੀਂ ਰੇਡ, ਪਰ ਕਹਿੰਦੇ ਮੁੰਡਾ ਖਰਾਦੀ ਜੀਤੇ ਦਾ ਸਟੈਮਨਾ ਵੱਖਰਾ ਹੈ, ਰੇਡਾਂ ਪਾ ਰਿਹਾ, ਪਰ ਲੱਭੀ ਇਸ ਵੇਲੇ ਕੁੰਡੀ ਅੜ ਗਈ, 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 ਪਰ ਨੰਬਰ ਧਾਵੀ ਦਾ। ਹਲਕੀ ਚੋਟ ਮਹਿਸੂਸ ਕਰ ਰਿਹਾ ਹੈ। ਨਾ ਉਧਰ ਜੱਫਾ, ਨਾ ਉਧਰ ਜੱਫਾ, ਫਰਕ ਅੱਧੇ ਦਾ ਚੱਲ ਰਿਹਾ, ਅੱਧੇ ਦਾ ਚੱਲ ਰਿਹਾ। ਖਰਾਦੀ ਲਗਾਤਾਰ ਪੰਜਵੀਂ ਰੇਡ ਪਾ ਰਿਹਾ। ਇੱਕ ਵਾਰੀ ਮੁੰਡੇ ਲਈ ਤਾੜੀਆਂ ਜ਼ੋਰਦਾਰ।
ਉਹ ਤਾੜੀਆਂ ਜ਼ੋਰਦਾਰ। ਖਰਾਦੀ ਦਾ ਹੌਸਲਾ ਵੇਖੋ ਕਿੱਡਾ, ਕੱਲਾ ਹੀ ਰੇਡਾਂ ਪਾਈ ਜਾਂਦਾ। ਉਧਰ ਦੋ ਰੇਡਰ, ਉਧਰ ਇੱਕ ਰੇਡਰ, ਪੈਂਦੀ ਹੋਈ ਰੇਡ।
ਸਾਡੇ ਹਰਬੰਸ ਬਰਾੜ ਜੀ ਕੈਨੇਡਾ, ਉਹ ਕਹਿੰਦੇ ਜਿਹੜੀ ਟੀਮ ਜਿੱਤੇਗੀ ਉਹਦੇ ਲਈ ਪੰਜ ਸੌ ਰੁਪਏ ਦੇ ਮਾਨ ਸਤਿਕਾਰ ਹੋਣਗੇ। ਹਰਬੰਸ ਬਰਾੜ ਕੈਨੇਡਾ ਦੀ ਵੱਲੋਂ ਪੰਜ ਸੌ ਦੇ ਮਾਨ ਸਤਿਕਾਰ ਦਿੱਤੇ ਜਾਣੇ ਆ। ਖਰਾਦੀ ਜੀਤੇ ਵਾਲਾ ਇਹ ਮੁੰਡੇ ਦਾ ਵੀ ਸਟੈਮਨਾ ਵੱਡਾ ਹੈ। ਲਗਾਤਾਰ ਪੰਜਵੀਂ ਰੇਡ ਹਜੇ ਤੱਕ ਖੇਡ ਮੈਦਾਨ ਦੇ ਵਿੱਚ ਸਫਲ ਸਫਲ ਵਾਪਸ ਹੈ। ਭਾਵੇਂ ਜੀਤੇ ਵਾਲਾ ਹੈ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਜੋਧਿਆ ਗਿਆਨ ਹੁੰਦਾ ਨਹੀਂ।
ਗਿਆਨ ਹੁੰਦਾ ਨਹੀਂ।
ਅੱਜ ਨਾ ਬਣੇ ਤੇ ਕਹਿੰਦੇ ਕੱਲ ਨਾ ਬਣੇ, ਦਾ ਪੇਜ ਸਿੱਖੇ ਬਿਨਾਂ ਗੱਲ ਨਾ ਬਣੇ, ਦਾ ਪੇਜ ਸਿੱਖੇ ਬਿਨਾਂ
ਉਹ ਗੱਲ ਨਾ ਬਣੇ। ਬਾਲਿਆਂ ਵਾਲੀ ਦਾ ਭਰਾ ਮੁੰਡੇ ਦਾ ਪਥਰਾਲਾ ਪਿੰਡ, ਜ਼ਿਲ੍ਹੇ ਬਠਿੰਡੇ ਦੇ ਵਿੱਚ ਜਗੜਾ ਮੇਰੇ ਮਿੱਤਰੋ।
ਲਓ ਸਾਹਮਣੇ ਬਾਵੇ ਨੌਜਵਾਨ ਹੈ, ਨੰਬਰ ਧਾਵੀ ਦੇ ਹਿੱਸੇ ਹੈ। ਵਧੀਆ ਮੈਚ ਹੈ, ਕਹਿੰਦੇ ਰੇਡਾਂ ਤੇ ਕੰਮ ਚੱਲ ਰਿਹਾ ਹੈ। ਨਾ ਉਧਰੋਂ ਜਾਫੀਆਂ ਤੋਂ ਰੇਡਰ ਲੋਟ ਆਉਂਦਾ, ਨਾ ਇਧਰੋਂ ਲੋਟ ਆਉਂਦਾ। ਨੰਬਰ ਜਿਹੜੇ ਚੱਲ ਰਹੇ ਆ ਸਕੋਰ ਬੋਰਡ ਤੇ, ਸ਼ੋਕ ਜੈਤੋ ਦੀ ਕਾਪੀ ਤੇ, ਉਹ ਰੇਡਰਾਂ ਦੇ ਚੱਲ ਰਹੇ ਐ। ਕਹਿੰਦੇ ਰੇਡਰਾਂ ਦੇ ਚੱਲ ਰਹੇ ਆ ਮੇਰੇ ਵੀਰੋ। ਦੀ ਰੇਡ ਕਿ ਹਾਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤੇ ਯਾਰ ਮੈਦਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਆਓ ਇੱਥੇ ਰੱਖੋ, ਇੱਥੇ ਰੱਖੋ, ਵਾਹਿਗੁਰੂ ਮਿਹਰ ਰੱਖੇ। ਜੱਗੂ ਮਹਿਮੇ ਵੱਲੋਂ ਅਨਮੋਲ ਦੇ ਲਈ ਪੰਜਾਹਾਂ ਦਾ ਮਾਨ ਸਨਮਾਨ ਹੈ, ਪੰਜਾਹਾਂ ਦਾ ਮਾਨ ਸਨਮਾਨ ਕਹਿੰਦੇ ਅਨਮੋਲ ਦੇ ਲਈ ਆ ਗਿਆ। ਐਨ ਬਹੁਤ ਤਕੜਾ ਮੈਚ ਆ। ਮੁੰਡਾ ਕਬੱਡੀ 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 ਕਰ ਰਿਹਾ ਮੇਰੇ ਵੀਰੋ, ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਲਾ ਕੇ ਖੇਡੀ ਜਾਂਦੀ ਪੂਰਾ ਕਹਿੰਦੇ ਤਾਨ ਮਿੱਤਰੋ। ਤੁਹਾਡੀ ਭੰਗੜਾ ਪੰਜਾਬੀਆਂ ਦੀ ਜਾਨ ਮਿੱਤਰੋ, ਤੁਹਾਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਪੰਜਾਬੀਆਂ ਦੀ ਜਿੰਦ ਜਾਨ ਵੀ ਹੈ, ਪੰਜਾਬੀਆਂ ਦੀ ਸ਼ਾਨ ਵੀ ਹੈ। ਪਰ ਇਸ ਵੇਲੇ ਖਰਾਦੀ ਜ਼ਖਮੀ ਹੋਇਆ ਸ਼ੇਰ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਅਨਮੋਲ ਮਲੋਟ ਵਾਲਾ ਇਸ ਵੇਲੇ ਕੋਸ਼ਿਸ਼ ਕਰ ਰਿਹਾ। ਆਹ ਮੁਕਾਬਲਾ, ਮੁਕਾਬਲਾ, ਬਾਹੋ ਮਲੋਟ ਵਾਲਿਆ, ਬਾਹੋ ਮਲੋਟ ਵਾਲਿਆ। ਆਹ ਮੁੰਡਾ ਰੁੱਖ ਮੋੜੀ ਆਉਂਦਾ ਅੱਜ, ਮਹਿਮੇ ਚ ਨੰਬਰ ਤੇ ਨੰਬਰ ਜੋੜੀ ਆਉਂਦਾ, ਮਹਿਮੇ ਚ ਨੰਬਰ ਤੇ ਨੰਬਰ ਜੋੜੀ ਆਉਂਦਾ। ਇੱਥੇ ਰੱਖੇ ਗੱਭਰੂਆ, ਇੱਥੇ ਰੱਖੇ ਗੱਭਰੂਆ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ। ਕਹਿੰਦੇ ਵੀ ਡੇਢ ਕੁ ਨੰਬਰ ਦਾ ਫਰਕ ਲੱਗਦਾ ਇਸ ਵੇਲੇ ਮੁੰਡਾ ਰੇਡ ਪਾਉਣ ਵਾਲੇ ਦੀ ਤੇ ਵੀਰ ਜ਼ਿਕਰ ਕਰ ਰਿਹਾ ਹੈ।
ਲਓ ਸਾਹਮਣੇ ਅਗਲੀ ਕਬੱਡੀ ਪਾਉਂਦੇ ਮੁੰਡਾ ਬਣ ਵਾਲਾ, ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਇਧਰ ਰਿਆਸੀ। ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਹਾਲੇ ਮੁੱਕਿਆ ਨਹੀਂ, ਹਾਲੇ ਤੇ ਤੀਰ ਕਮਾਨ ਦੇ ਵਿੱਚ ਆ, ਕੁਝ ਵੀ ਹੋ ਸਕਦਾ। ਯਾਰ ਮੈਦਾਨ ਦੇ ਵਿੱਚ ਆ, ਉਹ ਬੋਲ ਮੈਦਾਨ ਦੇ ਵਿੱਚ ਆ, ਕੁਝ ਵੀ ਹੋ ਸਕਦਾ, ਹਾਲੇ ਮੁੱਕਿਆ ਨਹੀਂ। ਉਹ ਸਾਹਮਣੇ ਤੋਤਾ ਫੇਰ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ। ਚਾਰ ਰਿਆਸੀ ਨੇ ਅੱਜ ਤੇ ਮਲੋਟ ਵਾਲਾ ਦੁੱਖ ਤੋੜੀ ਜਾਂਦਾ, ਅੱਜ ਤੇ ਮਲੋਟ ਵਾਲਾ
ਦੁੱਖ ਤੋੜੀ ਜਾਂਦਾ। ਕਹਿੰਦੇ ਵੀ ਨੰਬਰ ਤੇ ਨੰਬਰ ਜੋੜੀ ਜਾਂਦਾ ਹੈ, ਅੱਜ ਦੁੱਖ ਤੋੜੀ ਜਾਂਦਾ ਹੈ। ਆਹ ਤੋਤਾ ਜੀਤੇ ਵਾਲੇ ਗੱਭਰੂ ਕਬੱਡੀ ਕਬੱਡੀ ਕਰ ਰਿਹਾ। ਆ ਪਈ ਰੇਡ ਇਸ ਵੇਲੇ ਬਾਣ ਵਾਲੀਆ ਕਰਦਾ ਕੋਸ਼ਿਸ਼, ਪਰ ਨੰਬਰ ਧਾਵੀ ਦੇ ਹਿੱਸੇ ਹੈ, ਨੰਬਰ ਜਿਹੜਾ ਜੀਤੇ ਦੇ ਹਿੱਸੇ ਹੈ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਗੱਭਰੂ ਪਾਉਣ ਦੇ ਲਈ ਵਾਧਾ ਹੈ। ਪਾਈ ਹੋਈ ਕਬੱਡੀ ਆਓ ਦੇਖ ਰਹੇ ਹੈ ਕਿ ਮੁੱਲ ਪੈਣ ਸਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈਜਨ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਥ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇਸ ਵੇਲੇ ਚੱਲਦਾ ਹੋਇਆ ਮੈਚ ਖੇਡ ਮੈਦਾਨ ਦੇ ਵਿੱਚ, ਕਹਿੰਦੇ ਹਜੇ ਰੇਡਾਂ ਪੈਣੀਆਂ, ਹਜੇ ਰੇਡਾਂ ਪੈਣੀਆਂ ਨੇ। ਆਓ ਸਾਹਮਣੇ ਗੱਭਰੂ ਕਬੱਡੀ ਪਾਉਣ ਦੇ ਲਈ ਤੋਤਾ ਹੈ ਜੀਤੇ ਦੀ ਧਰਤੀ ਦਾ।
ਲਓ ਸਾਹਮਣੇ ਤੋਤਾ ਕਬੱਡੀ ਕਬੱਡੀ ਕਰਦਾ ਹੋਇਆ ਜਾਫੀ ਪਿੰਡ ਬਲੇਡ ਦਾ ਅਨਮੋਲ।
ਸਾਡੇ ਬੂਟਾ ਸਿੰਘ ਜੀ ਨਾਰ ਤੇ ਸੁਖਮੰਦਰ ਸਿੰਘ ਜੀ ਨਾਰ, ਉਹਨਾਂ ਵੱਲੋਂ ਪੰਜ ਸੌ ਰੁਪਇਆ ਦਿੱਤਾ ਜਾਣਾ ਹੈ ਜਿਹੜੀ ਟੀਮ ਜਿੱਤਦੀ ਹੈ। ਪਰ ਇਸ ਵੇਲੇ ਤੋਤਾ
ਮੈਚ ਸਮਾਪਤ।
ਆਹ ਹੋਏ ਗੱਭਰੂ ਜੇਤੂ ਦੀ ਟੀਮ ਇਸ ਮੈਚ ਬਾਨ ਵਾਲਾ ਨੂੰ ਆ ਪੰਜ ਸੌ ਰੁਪਇਆ ਲੈ ਲਓ ਜੀ। ਗਰਮ ਨਹੀਂ ਹੋਣਾ ਪੁੱਤ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਪਰ ਬਾਹਰ ਕੋਈ ਵੀ ਪਲੇਅਰ।